ਨਾ ਤੂੰ ਇੱਥੇ ਵੀ ਨਾ ਕੰਮ ਛੱਡੀ ਕਿਸੇ ਮੈਡਮ ਦਾ, ਸਰਕਾਰੀ ਚ ਤਾਂ ਛੱਡੀ ਛੱਡੇ ਕੀ ਨਾ।
ਬਈ ਤਾਂ ਹੀ ਪਾਸ ਹੋਵਾਂਗੇ।
ਮਿੱਤਰੋ ਉੱਥੋਂ ਆਇਆ ਮੈਡਮ ਦੀ ਆਵਾਜ਼ ਸੁਣ ਕੇ ਓਏ। ਸਵਾਦ ਅੰਦਰ ਅੰਦਰ ਹਨਾ ਬਈ, ਹਨਾ ਬਈ।
ਹੋਰ ਮੋਟਰਸਾਈਕਲ ਤੇ ਗਾਲ ਕੱਢਣ ਦਾ ਵੀ
ਆ ਗਾੜੇ ਨੂੰ ਇਹਨੂੰ ਇਹਨੂੰ ਪਾਡਾ ਬਣ ਰਿਹਾ ਨਾ ਇਹ ਪਾਡਾ ਬਈ, ਇਹਨੂੰ ਜਮੀ ਅਕਲ ਨਹੀਂ। ਬਹੁਤ ਗਲਤ ਗੱਲ ਹੈ ਬਈ, ਇਹ ਚੀਜ਼ਾਂ ਨਹੀਂ ਕਰਨੀ ਜਿਹਦੇ ਖੁੱਲੇ ਆਮ ਟ੍ਰੇਨਿੰਗ ਚੱਲ ਰਹੀ ਆ, ਦੇਖੋ ਸੁਣੋ ਗੋਲੀਆਂ ਦੀ ਆਵਾਜ਼। ਖਾ ਖਾ ਕਿਆ ਬਾਤਾਂ। ਓਕੇ, ਐਵੇਂ ਘਰੇ ਬਹਿ ਕੇ ਗੱਲਾਂ ਮਾਰਨ ਨਾਲ ਕੁਝ ਨਹੀਂ ਹੁੰਦਾ ਹੁੰਦਾ। ਚਾ ਸਵੀਮਿੰਗ ਪੂਲ। ਸਵਾਗਤ ਹੈ ਤੁਹਾਡਾ ਮਿੱਤਰੋ ਇੱਕ ਹੋਰ ਨਵੇਂ ਬਲੌਗ ਦੇ ਵਿੱਚ, ਤੇ ਹੋਪ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਣੇ ਨਾਲ ਕਿਹੜਾ ਫਿਰਦਾ?
ਗਲਤੀ ਕਰੇ ਗਲਤੀ।
ਗਾਂਧੀ ਖੰਨੇ ਵਾਲਾ ਫਿਰਦਾ। ਤੇ ਮਿੱਤਰੋ ਕਾਲਜ ਜਾ ਰਹੇ ਆ Admission ਕਰਾਉਣ, ਹਜੇ ਤੱਕ ਅਸੀਂ Admission ਨਹੀਂ ਕਰਾਈ। ਆਹ ਲੈ ਲਓ ਸਮਾਨ, ਹਜੇ ਤੱਕ ਸਕੂਲ ਸਕਾਲ ਡੀਐਮਸੀ ਵਗੈਰਾ ਲੈ ਕੇ ਆਏ ਆਂਗੇ। ਤੇ ਬਾਕੀ ਦੇਖਦੇ ਆ ਕੀ ਬਣਦਾ ਅੱਗੇ। ਜਾਂਦੇ ਆ ਮੋਟਰਸਾਈਕਲ ਤੇ ਜਾਣਾ ਆਪਾਂ, ਕਿਆ ਇਹਦੇ ਤੇ ਚੌਂਕਾ ਤੇ
ਸਕੂਟਰੀ ਤੇ ਚੱਲੂ।
ਸਕੂਟਰੀ ਸਾਲਿਆ। ਚਲੋ ਮਿੱਤਰੋ ਦੇਖਦੇ ਕਰ ਮਿੱਤਰੋ ਪਾਤੇ ਚਾਲੇ ਸੰਗਰੂਰ ਵਾਲੇ ਮੋਟਰਸਾਈਕਲਾਂ ਦੀ। ਕਿਉਂ ਵੀ ਲਾਡੀ ਸਿਆ, ਠੀਕ ਹੈ। ਇਹ ਸਾਡੇ ਇਹ ਇਹ ਵਿਹਲਾ ਹੀ ਬੰਦਾ ਸਾਡੇ ਨਾਲ ਜਾ ਰਿਹਾ। ਆਰੇ ਮੂੰਹ ਚੱਲ ਕੋਈ ਬੈਠਾ ਪਿੱਛੇ। ਕੀ ਹੈ ਉਹ, ਸੰਗ ਲੱਗਦੀ ਹੈ? ਹੈ ਓਏ, ਸੰਗ ਲੱਗਦੀ ਹੈ?
Admission ਕਰਾ ਲਈ।
ਹੈ ਹੋ ਜੂਗੀ ਕਿਆ ਓਏ? ਮਿੱਤਰੋ ਦੇਖਦੇ ਆ, ਪਹੁੰਚ ਚੱਲੇ ਸੰਗਰੂਰ ਬਸ ਤੇ ਜਾ ਕੇ ਪਹੁੰਚ ਗਏ ਆ।
ਤੂੰ ਆ ਬਲੋ
ਆਹ ਤੇ ਮੁੱਛਾਂ ਸੈੱਟ ਕਰ,
ਅੱਛਾ, ਨਾਲੇ ਦਿਖਣੀ ਆਈ ਮੈਨੂੰ।
ਤੂੰ ਕਰੀ ਸੈੱਟ ਹੈ ਹੀ ਨਹੀਂ।
ਐ ਨਾ ਕਹਿ
ਵੇ ਆਪਾਂ ਜਾਣਾ ਕਿੱਥੇ ਆ?
ਤੇ ਫਿਰ ਮੈਂ ਦੱਸਦਾ,
ਪਹਿਲਾਂ ਕਾਲਜ ਘੁੰਮਦੇ ਆ।
ਡੈਡੀ ਨੇ ਨਹੀਂ ਰੱਖਿਆ ਹੈ ਕਾਲਜ ਤੇਰਾ।
ਉਹ ਪੁਰਾਣਾ ਹੀ ਹੋ ਗਿਆ ਨਾ।
ਹੂੰ ਉਹ ਤਾਂ ਘਾਹ ਵੱਢਣ ਵਾਲਾ ਹੋ ਗਿਆ ਯਾਰ।
ਤੇ ਮਿੱਤਰੋ ਇਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਹੁਣ ਆਪਾਂ ਜਾਣਾ ਕਿੱਥੇ ਆ।
ਆ ਸਕੂਟਰ ਓਏ ਐ ਕੜੀ ਨਾ।
ਮਿੱਤਰੋ ਇਹ ਤਾਂ ਵਾਪਸ ਜੇ ਮੁੜਦੇ ਲੱਗ ਰਿਹਾ ਹਾਂ ਅਸੀਂ। ਕਾਹਤੋਂ ਨਹੀਂ ਐਡਮਿਸ਼ਨ?
ਮੈਂ ਤਾਂ ਉੱਥੇ ਫੋਨ ਕਰਦਾ ਸਰ ਨੂੰ ਰੋਸ਼ਨ ਨੂੰ ਨਾਲ ਦੇ।
ਨਾ ਨਾ ਮਿੱਤਰੋ ਸਾਈਬਰ ਉੱਥੇ ਮਤਲਬ ਕੈਫੇ 'ਚੋਂ ਪਹਿਲਾਂ ਰਜਿਸਟ੍ਰੇਸ਼ਨ ਕਰਾਉਣੀ ਪਊਗੀ ਤੇ ਫੇਰ ਕਰਨਗੇ।
ਨਹੀਂ ਪਹਿਲਾਂ ਮੈਂ ਫੋਨ ਕਰਦਾ ਕਿ ਕਿਹੜੀ ਕੰਟੀਨ
ਬਾਕੀ ਚੱਲਦੇ ਆ ਉੱਥੇ ਕੈਫੇ ਦੇਖਦੇ ਆ। ਬਾਕੀ ਕਾਲਜ ਦਾ ਸੁਣਨਾ ਸੰਘਾੜ ਆ ਵੀ ਕਰਾ ਲਿਆਂਦੀ ਰਜਿਸਟ੍ਰੇਸ਼ਨ ਜੀ।
ਮਿੱਤਰੋ।
ਪੁੱਛਦੇ ਆ ਉੱਪਰ ਜਾ ਕੇ ਇਹਨਾਂ ਨੂੰ, ਉੱਪਰ ਜਾਣਾ ਪਊ ਤਾਂ ਹੀ ਨਹੀਂ ਬਾਬੇ ਰੱਖ ਦਿੰਦੇ ਕਾਲਜਾਂ ਚ ਆਪਾਂ ਨੂੰ।
ਐਂ ਚੱਲੀਏ
ਤੂੰ ਮਿਲਦੇ ਆ ਤੋਰਤਾ ਸਾਨੂੰ ਬਾਹਰ ਨੂੰ, ਕਹਿੰਦੇ ਕੱਲ ਨੂੰ ਆਇਓ ਹੁਣ। ਆਹ ਤੇ ਮੈਡਮ ਦੀ ਉਹ ਲਈ ਜਾਂਦਾ, ਮੈਡਮ ਦੀ ਗੱਲ ਸੁਣੀ ਨਾ। ਤੂੰ ਇੱਥੇ ਵੀ ਨਾ ਕੰਮ ਛੱਡੀ ਕਿਸੇ ਮੈਡਮ ਦਾ, ਸਰਕਾਰੀ ਚ ਤਾਂ ਛੱਡੀ ਛੱਡੇ ਕੀ ਨਾ।
ਬਈ ਤਾਂ ਹੀ ਪਾਸ ਹੋਵਾਂਗੇ,
ਮਿੱਤਰੋ ਉੱਥੋਂ ਆਇਆ ਮੈਡਮ ਦੀ ਆਵਾਜ਼ ਸੁਣ ਕੇ ਓਏ।
ਤਾਂ ਹੀ ਪਾਸ ਹੋਵਾਂਗੇ ਬਈ।
ਉਹ ਉੱਥੋਂ ਤੁਰਿਆ, ਉੱਥੋਂ ਭੱਜਿਆ ਭੱਜਿਆ।
ਹੁਣ ਆਊਟਲੈਟ ਤੇ ਫੋਟੋ ਸ਼ੂਟ ਕਰਨਾ, ਫੋਟੋ ਸ਼ੂਟ ਸਿਰੇ ਦਾ।
ਠੀਕ ਹੈ ਜੀ, ਕਰ ਲਵਾਂਗੇ ਜੀ।
ਐ ਫੋਟੋ ਕਰਾਣੀ ਐ।
ਮਿੱਤਰੋ ਹਿੱਲ ਗਿਆ ਇਹ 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 ਕਿਤੇ ਲਿਆਉਣ ਦੇ ਲਾਇਕ ਨਹੀਂ ਹੈਗਾ। ਓਏ ਇਹ ਚ ਸੱਟੇਗਾ ਸਾਰਾ ਕੁਝ। ਓ ਹੈਲੋ
ਮੇਰੇ ਸ਼ਕਤੀਮਾਨ ਆਏ ਨਾ ਠੀਕ।
ਮਿੱਤਰੋ, ਚੱਲਦੇ ਆ ਹੁਣ ਪਿੰਡ ਨੂੰ ਵਾਪਸ। ਉਹ ਲਾਡੀ ਕਿੱਥੇ ਐ?
ਲਾਡੀ ਭਗਵੰਤ ਮਾਨ ਦੀ ਕੋਠੀ ਕੋਲ ਪਹੁੰਚ ਗਏ।
ਚਲੋ ਮਿੱਤਰੋ ਮਿਲਦੇ ਪਹੁੰਚ ਗਏ।
ਕਿੱਥੇ? ਆਊਟਲੈਟ।
ਕਹਿੰਦੇ ਆਪਣੇ ਵਾਲੇ ਆਊਟਲੈਟ 'ਚ ਪਹੁੰਚ ਗਏ। ਅੱਛਾ ਹੁਣ ਇੱਥੇ ਕੀ ਕਰਨਾ ਹੈ? ਆਈਸਕ੍ਰੀਮ ਹੀ ਨਾ ਖਾ ਲਈ ਉਹਦੇ ਨਾਲ ਹੀ। ਓਏ
ਉਹ ਬਾਬਾ ਮੈਂ ਤੈਨੂੰ ਦੱਸਦਾ ਕੀ ਖਾਈਏ ਆਪਾਂ।
ਕੀ ਖਾਣਾ?
ਚਾਏ ਚੂਰੀ, ਚਾਏ ਚੂਰੀ ਬਹਿਨੇ ਆ।
ਚਾय ਚੂਰੀ, ਚਾय ਚੂਰੀ ਬੈਠੇ ਹੁੰਦੇ ਆ ਮਿੱਤਰ। ਉਹ ਚੱਲ ਇਹ ਕੀ ਖਾਣਾ, ਚੂਰੀ ਘਰੇ ਖਾ ਲਾਂਗੇ ਮੰਮੀ ਦੇ ਹੱਥ ਦੀ, ਇਹਨਾਂ ਦੀ ਜ਼ਰੂਰੀ ਖਾਣੀ ਆ।
ਮਹਿੰਗੀ ਆ ਨਾ?
ਮਹਿੰਗੀ ਤਾਂ ਨਹੀਂ ਆ। ਉੱਪਰ ਚੱਲੀ ਹੋਵੇ, ਇਹ ਚ ਕਿੰਨੀ ਟਿਕਟ ਆ ਪਤਾ ਕੁਛ?
ਹਾਂ, ਥੱਲੇ ਡੇਢ ਸੌ ਰੁਪਇਆ ਟਿਕਟ ਆ।
ਚੱਲ ਕੋਈ ਚੱਕਰ ਨਹੀਂ। ਉਹ ਸਾਰੇ ਗਾਣੇ ਗੁਣੇ ਚੱਲ ਰਹੇ ਨਾ ਕਿਤੇ। ਦੇਖੋ ਮਿੱਤਰੋ ਨਜ਼ਾਰੇ ਕਾਰੇ ਦੇ ਮੋਟਰਸਾਈਕਲ ਤੇ। ਗੱਡੀ ਯਾਰ ਕਾਹਦਾ ਗੇੜਾ ਮਾਰਨ ਸਵਾਦ ਅੰਦਰ ਅੰਦਰ, ਹਨਾ ਬਈ, ਹਨਾ ਬਈ।
ਹੋਰ ਮੋਟਰਸਾਈਕਲ ਤੇ ਗਾਲ ਕੱਢਣ ਦਾ ਵੀ ਸਵਾਦ ਹੁੰਦਾ, ਜਿਹੜਾ ਕੋਈ ਦੇਖ ਜੇ ਫਿਰ ਅਗਲਾ ਵੀ ਪਿੱਛੇ ਲਾ ਲੈਂਦਾ ਗੱਡੀ।
ਕਿਹਨੂੰ ਗਾਲ ਕੱਢਣੀ ਆ? ਠੀਕ ਹੈ, ਠੀਕ ਹੈ ਜੀ। ਤਾਂ ਮਿੱਤਰੋ ਕੋਈ ਖਾਣੇ ਪੀਣੇ ਆ ਬਹਿ ਕੇ। ਗਾੜੇ ਨੂੰ ਇਹਨੂੰ ਇਹਨੂੰ ਪਾਡਾ ਬਣ ਰਿਹਾ ਨਾ ਇਹ ਪਾਡਾ ਬਈ, ਇਹਨੂੰ ਜਮੀ ਅਕਲ ਨਹੀਂ ਹੈਗੀ ਜਮਾ ਹੀ। ਲਾਡੀ ਤੂੰ ਉਰੇ ਆ ਮਾੜਾ ਜਿਹਾ ਮੇਰਾ ਵੀਰ ਬਣ ਕੇ, ਮੋਟਰਸਾਈਕਲ ਲੈ ਕੇ ਉਰੇ। ਬਾਈ ਇਹ ਤਾਂ ਹੈ ਹੀ ਪਾਗਲ ਆ ਯਾਰ। ਉਹ ਲਾਡੀ ਨੂੰ ਦਹੀਂ ਮਾੜੀ ਅਕਲ।
ਇਹਨੂੰ ਮੈਂ ਹੁਣ ਕੀ ਬੋਲਾਂ ਯਾਰ Noor,
ਆ ਪਾਡਾ ਹੈ ਪਾਡਾ ਬਾਈ, ਆਹ ਦੇਖ ਲਓ ਇਹਦੀ ਆਹ ਰਿਐਲਿਟੀ ਜਿਹੜੀ ਇੰਸਟਾਗ੍ਰਾਮ ਤੇ ਪਾਉਂਦਾ ਨਾ ਫੋਟੋਆਂ ਜੀ, ਇਹ ਸਾਲਾ ਚਵਲ, ਕਾਲੇ ਰੰਗ ਦਾ ਚਵਲ।
ਇਹ ਰੰਗ ਸਾਫ਼ ਕਰ ਲੈਂਦਾ ਜੀ ਇਹਦੇ ਨਾਲ, ਫੋਟੋ ਜੀ ਨਾਲ।
ਹੋਰ ਆ ਬਾਈ ਐਡਿਟ ਕਰਕੇ ਪਾਉਂਦਾ ਜੀ ਫੋਟੋਆਂ ਇਹ।
ਬਈ ਦੋ ਹੀ ਲਿਖੀਆਂ ਨੇ, ਉਧਰ ਹੀ ਚੱਲਦੇ ਆ।
ਹਾਂ ਹਾਂ ਕੀ ਆ ਗਿਆ? ਫੋਟੋ ਥਾ, ਫੋਟੋ ਦਿਖਾਈ, ਫੋਟੋ ਥਾ ਉਧਰ ਉਹ ਸੀ, ਉਹ ਦੇਖਿਆ ਪਿੱਛੇ ਕੀ ਦੇਖਿਆ ਬਾਈ?
ਜਾਫੇ
ਆਜਾ ਓ ਖੜੀ ਆ ਗੱਡੀ ਕੋਈ। ਬਹੁਤ ਗਲਤ ਗੱਲ ਹੈ ਬਾਈ, ਇਹ ਚੀਜ਼ਾਂ ਨਹੀਂ ਕਰਨੀ ਜਿਹਦੇ ਖੁੱਲੇ ਆਮ। ਤੇ ਹੁਣ ਜਾਂਦੇ ਆ ਮਿੱਤਰੋ।
ਆ ਰੋਮਾ ਮਿਲਦੇ ਨੇ ਉਰੇ ਵੀਰੇ, ਉਹ ਇੱਥੇ ਵਗ ਜਾ ਕਰੋ।
ਤੂੰ ਗੰਦੀਆਂ ਚੀਜ਼ਾਂ ਪ੍ਰਮੋਟ ਕਰ ਰਿਹਾ। ਮਿੱਤਰੋ ਭਵਾਨੀਗੜ੍ਹ ਚੱਲਦੇ, ਉੱਥੇ ਖਾਂਦੇ ਆ। ਇਹ ਗਾੜੇ ਨੇ ਕੁਝ ਨਹੀਂ ਖਵਾਇਆ ਉੱਥੇ।
ਬਾਬੇ ਕੀ ਖਵਾਏਗਾ ਹੁਣ?
ਟ੍ਰੇਨਿੰਗ ਚੱਲ ਰਹੀ ਆ, ਦੇਖੋ ਸੁਣੋ ਗੋਲੀਆਂ ਦੀ ਆਵਾਜ਼,
ਖਾ ਖਾ
ਕਿਆ ਬਾਤਾਂ ਨੇ ਬਾਬੇ। ਕਾਹਦੀਆਂ ਨੇ ਓਏ? ਕਿਹੜੀ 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 ਦੀਆਂ ਆਉਣੀਆਂ?
ਏ ਕੇ ਸੰਤਾਲੀ
ਭੈਣ ਜਿਹੜਾ ਬਰਸਟ ਹੁੰਦਾ ਉਹਦਾ ਤਾਂ
ਨਾ, ਉਹ ਸਿੰਗਲ ਤੇ ਵੀ ਲੱਗ ਜਾਂਦੀ ਹੈ।
ਸਿੰਗਲ ਤੇ ਐ ਥੋੜੀ ਕਰਦੇ, ਕਰ ਕੀ ਰਹੇ ਹੋਣਗੇ ਬਾਬਾ? ਐ ਬਾਬਾ ਜਾ ਕੇ ਜਾ ਕੇ ਹੀ ਬਾਬਾ, ਐ ਬਾਬਾ ਅੱਗੇ ਵੀ ਆ ਬਾਬਾ, ਆ ਦੇਖ
ਜਿਹੜੇ ਲੇਟ ਉੱਠਦੇ ਨੇ ਰਸਤਾ ਤਾਂ ਪਿੱਛੇ ਲੰਘ ਗਿਆ ਜਾਂ ਐ ਨਹੀਂ ਦੇ ਸਕਦੇ।
ਬਾਬਾ ਕੁੱਟਣਗੇ ਬਾਬਾ। ਕਿੱਧਰ ਰਹਿ ਗਏ ਉਹ? ਆ ਸੀ ਰਾਹ ਬਾਬਾ।
ਉਦੋਂ
ਆ ਪਾਡਾ, ਆ ਪਾਡਾ, ਆ ਪਾਡਾ।
ਇੱਕ ਮਿੰਟ ਖੜ ਜਾ ਹੁਣ ਲੈ ਨੂਰ।
ਪੈਪ ਚੁੱਕ ਕੇ ਲਿਆ ਉਦੋਂ ਉਹਦਾ
ਓਏ
ਥੱਲੇ ਡਿੱਗਿਆ ਹੁਣ ਨਾ ਚੱਕੀ ਯਾਰ। ਲਓ ਮੈਂ ਜ਼ਰੋ ਕੁਲਚੇ ਕਲਚੇ ਖਾ ਲਈਏ।
ਤੇਰੀ ਤਾਂ ਨਹੀਂ।
ਉੱਥੋਂ ਆ ਗਏ ਸੀਗੇ ਘਰੇ ਤੇ ਹੁਣ ਆਪਾਂ ਜਾਂਦੇ ਆ ਜਿੰਮ ਨੂੰ, ਤੇ ਜਿੰਮ ਜਾ ਕੇ ਕਰਦੇ ਆ ਕਰਤਾ ਦੇਖਦੇ ਆ ਉੱਤੇ ਕੀ ਬਣਦਾ। ਜਿੰਮ ਨੂੰ ਖਿੱਚਦਾ ਕਿ ਜਿੰਮ ਆਪਣੀ ਜਿੰਮ ਦੀ ਲੋਕੇਸ਼ਨ ਵੀ ਚੇਂਜ ਹੋ ਗਈ, ਹੁਣ ਆ ਗਈ ਮੰਡੀ 'ਚ। ਚੱਲਦੇ ਆ ਬਾਬਾ ਦੇਣਾ ਬਾਹਰ ਦੀ ਵੀ ਲੱਗ ਗਈ ਝੱਟ ਪੂਰੀ। ਤੇ ਜਿੰਮ 'ਚ ਚੱਲੀ ਜਾਂਦਾ ਵਰਕਆਊਟ, ਦੇਖਦੇ ਆ ਘਰੇ ਕਿਵੇਂ ਜਾ ਜਾਂਦਾ। ਹਜੇ ਤਾਂ ਵਰਕਆਊਟ ਪਿਆ ਆਪਣਾ। ਮਿੱਤਰੋ ਮੀਂਹ ਨੇ ਦੇਖੋ ਕੀ ਹਾਲ ਬਣਾਦਾ, ਫੁੱਲ ਜ਼ੋਰਦਾਰ ਮੀਂਹ ਪਿਆ ਤੇ ਜਿੰਮ ਜੁੰਮ ਹੋ ਗਈ ਓਕੇ। ਹੁਣ ਚੱਲਦੇ ਆ ਘਰ ਨੂੰ, ਪਹਿਲਾਂ ਦੇਖਦੇ ਆ ਕੁਝ ਖਾਣੇ ਪੀਣੇ ਆ। ਸਾਰੇ ਬਾਡੀ ਪੇਨ ਹੋ ਰਿਹਾ ਹੁਣ ਤਾਂ, ਦੋ ਕੁ ਦਿਨ ਐਵੇਂ ਹੀ ਰਹੂਗਾ ਕਿਉਂਕਿ ਬਹੁਤ ਟਾਈਮ ਬਾਅਦ ਜਿੰਮ ਆਏ ਸੀ ਮਿੱਤਰੋ। ਤੇ ਹੁਣ ਚੱਲਦੇ ਆ ਸ਼ਹਿਰ 'ਚ, ਲੱਭਦੇ ਆ ਕੁਝ ਖਾਣ ਨੂੰ ਵੀ। ਮਿਹਨਤ ਲਾਇਆ ਕਰੋ ਪੂਰੀ ਦੱਬ ਕੇ, ਐਵੇਂ ਘਰੇ ਬਹਿ ਕੇ ਗੱਲਾਂ ਮਾਰਨ ਨਾਲ ਕੁਝ ਨਹੀਂ ਹੁੰਦਾ ਹੁੰਦਾ। ਐਵੇਂ ਨਾ ਕਿਸੇ ਦੇ ਝਿਜਕ 'ਚ ਰਿਹਾ ਕਰੋ, ਦੱਬ ਕੇ ਲਾਇਆ ਕਰੋ ਮਿਹਨਤ, ਤਾਂ ਹੀ ਬਣਦਾ ਕੁਝ। ਪਛਾਣੂਆ ਕੌਣ ਹੈ, ਕਿਵੇਂ ਹੈ?
ਵਧੀਆ ਵਧੀਆ।
ਮਤਲਬ ਪੀਣਾ ਕੇ ਸ਼ੇਕ ਹੁਣ ਇਹਦੇ ਕੋਲ ਹੀ ਆਈ ਜਾਇਆ ਕਰਨਾ ਨਾ ਓਏ, ਰੋਜ਼ ਪਿਆ ਕਰੇਗਾ ਆਹੀ ਬਣਾ ਕੇ।
ਹਾਂ ਸਹੀ ਗੱਲ। ਹਾਂ।
ਕੀ ਧੌਣ ਜੀ ਲਈ ਜਾਂਦਾ ਕਾਲੀ ਜੀ ਆਪਣੀ ਵਿੱਚ। ਹੋਰ ਫਿਰ ਦੇਖੋ ਬੰਦੇ ਆਇਆ ਕਰਨਗੇ, ਡਿਸਕਾਊਂਟ ਕਰਦਾ ਕਰੀ ਹੈਂ ਮੇਰੇ ਨਾਮ ਤੇ, ਮੈਨੂੰ ਫ੍ਰੀ ਪਿਆ ਦਿਆ ਕਰ ਬਸ, ਠੀਕ ਆ।
ਵਧੀਆ। ਓਕੇ ਠੀਕ ਹੈ। ਠੀਕ ਹੈ। ਠੀਕ। ਠੀਕ ਹੈ
ਮਿੱਤਰੋ ਆਇਆ ਕਰੋ ਆਪਣੇ ਮਿੱਤਰ ਕੋਲ ਯੂਨੀਅਨ ਚ। ਤੇ ਹੋਰ ਸਭ ਵਧੀਆ, ਲਾਇਆ ਕਰੋ ਰੌਣਕਾਂ ਮਾੜੀਆਂ ਮੋਟੀਆਂ।
ਵਧੀਆ ਵਧੀਆ। ਰੌਣਕ ਲਾਉਂਦਾ। ਮੀਂਹ ਪੈ ਗਿਆ, ਰੌਣਕ ਨਾਲ ਲਾ ਕੇ ਦਿਖਾਉਂਦਾ।
ਮੀਂਹ ਦੇਖ ਲਓ ਮਿੱਤਰੋ,
ਪਾਣੀ ਦੇਖੋ ਇੱਧਰ, ਇੱਧਰ ਦਿਖਾ ਪਾਣੀ ਮਾੜਾ।
ਕੱਢ ਦੇ ਇਹਨੂੰ, ਤੇਰੀ ਦੁਕਾਨ ਤੇ ਹੀ ਨਹੀਂ ਆਉਣੇ ਹੈਗੇ।
ਸਵੀਮਿੰਗ।
ਸਵਿਮਿੰਗ ਪੂਲ ਔਖਾ ਮਿੱਤਰੋ ਕੰਮ ਪੂਰਾ, ਪਾਣੀ ਕਿੱਥੇ ਤੱਕ ਕਿੱਥੇ ਤੱਕ ਹੋਗਾ। ਮੀਂਹ ਬਹੁਤ ਜ਼ਿਆਦਾ ਪੈ ਗਿਆ ਮਿੱਤਰੋ। ਤੇ ਪਰ ਐਵੇਂ ਹੁਣ ਜੀਰੀਆਂ ਜੂਰੀਆਂ ਵਧੀਆ ਤੁਰ ਪੈਣਗੀਆਂ, ਨਜ਼ਾਰੇ ਲਿਆ ਤੇ ਵੈਸੇ ਤਾਂ ਰੱਬ ਨੇ ਇੱਕ ਵਾਰ ਤਾਂ, ਪਰ ਫੇਰ ਗਰਮੀ ਉਨੀ ਹੋ ਜਾਂਦੀ ਹੈ। ਬਾਕੀ ਮਿਲਦੇ ਆ ਪਿੰਡ ਜਾ ਕੇ। ਖੇਤ ਗੇੜਾ ਮਾਰਨਾ ਵੀ ਜ਼ਰੂਰੀ ਹੁੰਦਾ। ਮੀਂਹ ਵੀ ਪੈ ਗਿਆ, ਲਾਈਟ ਵੀ ਛੱਡ ਰੱਖੀ ਆ, ਉਦੋਂ ਦਿਨ 'ਚ ਛੱਡਣ ਨਾ ਛੱਡਣ। ਤੇ ਆਪਣਾ ਇਹ ਫਿਨਿਸ਼ ਹੋ ਗਿਆ ਸਾਰਾ। ਹੁਣ ਇਹ 'ਚ ਬਸ ਰੇਹ ਰੂਹ ਪਾਉਣ ਦੀ ਤਿਆਰੀ ਹੈ। ਇੱਕ ਆਪਣਾ ਉੱਥੇ ਘਰਾਂ ਕੋਲ ਰਹਿ ਗਿਆ, ਉਹ ਜਿਹਦੇ 'ਚ ਗਿਆਰਾਂ ਇੱਕੀ ਲਾਉਣੀ ਆ। ਤੇ ਬਾਕੀ ਹੁਣ ਦੂਜੇ ਪਾਸੇ ਮਾਰ ਕੇ ਆਉਂਦੇ ਗੇੜਾ ਉੱਥੇ ਸੀ ਦੂਜੀ ਸਾਈਡ। ਤੇ ਫੋਨ ਰਹਿ ਗਿਆ ਇੱਕ ਪਰਸੈਂਟ। ਆਹ ਵਲੋਗ ਕਰਦੇ ਆਪਾਂ ਇੱਥੇ ਐਂਡ, ਤੇ ਤੁਹਾਨੂੰ ਅਗਲੇ ਵਲੋਗ 'ਚ ਮਿਲਾਂਗੇ ਘੈਂਟ ਜੇ 'ਚ। ਉਹਨਾਂ ਟਾਈਮ ਲਈ ਮਿੱਤਰੋ ਬਾਏ ਬਾਏ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।